ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਿੰਨ ਤਰੀਕ ਹੋ ਚੁੱਕੀ ਆ ਤੇ ਕਾਰਜ ਜਿਹੜੇ ਚੱਲ ਰਹੇ ਆ, ਤੇ ਅੱਜ ਕਣਕ ਦੀ ਬਜਾਈ ਜਿਹੜੀ ਹੋ ਚੁੱਕੀ ਆ ਸ਼ੁਰੂ, ਸ਼ੁਰੂਆਤ ਜਿਹੜੀ ਇੱਥੇ ਬਾਹੂਪੁਰ ਬਜੀਦਪੁਰ ਮੰਡ ਪਿੰਡ ਆ, ਇਹ ਬਾਹੂਪੁਰ ਦੇ ਬਿਲਕੁਲ ਨਾਲ ਮੰਡ ਮੁਬਾਰਕਪੁਰ, ਮੰਡ ਮੁਬਾਰਕਪੁਰ ਇਹ ਪਿੰਡ ਆ ਜੀ, ਜਿੱਥੇ ਅਸੀਂ ਇਹ ਪੈਲੀਆਂ ਪੱਧਰ ਕਰਕੇ ਤੇ ਜਿਹੜੀ ਕਣਕ ਦੀ ਬਜਾਈ ਅੱਜ ਕੀਤੀ ਆ।
ਮੰਡ ਮੁਬਾਰਕਪੁਰ,
ਜਿਸ ਜਗ੍ਹਾ ਦੇ ਵਿੱਚ ਅੱਜ ਕਣਕ ਦੀ ਬਜਾਈ ਹੋ ਰਹੀ ਆ, ਜਿਹੜਾ ਵੀਰ ਆ ਬਹੁਤ ਖੁਸ਼ ਆ, ਇਹਦਾ ਨਾਮ ਆ ਪੱਡਾ ਸਾਹਿਬ ਅਸੀਂ ਕਹਿੰਦੇ ਆ ਇਹਨੂੰ। ਜਿਸ ਦਿਨ ਇਹਨੇ ਵੀਰ ਨੇ ਫੋਨ ਕੀਤਾ ਤੇ ਸਾਨੂੰ ਵੀਡੀਓ ਭੇਜੀ ਸੀ ਤਾਂ ਸਾਨੂੰ ਸਮਝ ਨਹੀਂ ਸੀ ਆਉਂਦੀ ਅਸੀਂ ਕਿੱਧਰ ਕਰਨਾ ਕੀ ਆ ਤੇ ਕੀ ਬਣਾਉਣਾ ਕੀ ਹੈ ਤੇ ਕਿੱਦਾਂ ਪੈਲੀ ਬਣੂਗੀ। ਤੇ ਜਿਸ ਦਿਨ ਅਸੀਂ ਘੋਲਾ ਸੁੱਖ ਅਸੀਂ ਸਾਰੇ ਭੋਗਪੁਰ ਤੇ ਬੁੱਟਰਾਂ ਦੇ ਨੌਜਵਾਨ ਸਾਰੇ ਇੱਥੇ ਪਹੁੰਚੇ ਆ ਤੇ ਇੱਥੇ ਏਡੇ ਏਡੇ ਡੈੜ ਲੱਗਿਓ ਮਿੱਟੀ ਦੇ, ਰੇਤਾ ਦੇ, ਤੇ ਗੱਲ ਕੋਈ ਗੇੜ ਚ ਨਾ ਆਵੇ ਤੇ ਸਾਰੇ ਇੱਕ ਦੂਜੇ ਦੇ ਮੂੰਹ ਵੱਲ ਨੂੰ ਦੇਖਦੇ ਸੀ। ਪਰ ਅਰਦਾਸ ਬੇਨਤੀ ਕਰਕੇ ਪ੍ਰਮਾਤਮਾ ਦੇ ਚਰਨਾਂ 'ਚ ਬਾਬਾ ਦੀਪ ਸਿੰਘ ਜੀ ਦਾ ਜਿੱਥੇ ਹੱਥ ਹੋਵੇ ਸੰਸਥਾ ਦੇ ਉੱਤੇ ਉੱਤੇ ਤੇ ਉਹ ਕਿਹੜਾ ਕਾਰਜ ਆ ਜਿਹੜਾ ਨਹੀਂ ਹੋ ਸਕਦਾ। ਤੇ ਉਸ ਦਿਨ ਫਿਰ ਇੱਥੇ ਜਿਹੜਾ ਸ਼ੁਰੂਆਤ ਕਰ ਦਿੱਤੀ ਗਈ ਸੀ ਨੌਜਵਾਨਾਂ ਵੱਲੋਂ, ਇੰਨਾ ਮੁੰਡਿਆਂ ਨੇ ਮਿਹਨਤ ਕੀਤੀ, ਨੌਜਵਾਨਾਂ ਨੇ ਏਡੀ ਮਿਹਨਤ ਕੀਤੀ, ਪੱਡੇ ਦੀ ਕਰਨ ਆਏ ਸੀ। ਅੱਜ ਪੰਜ ਕਿਸਾਨਾਂ ਦੀ ਜਿਹੜੀ ਪੈਲੀ ਕਰਕੇ ਅੱਜ ਸ਼ਾਮ ਨੂੰ ਇੱਥੋਂ ਜਾਵਾਂਗੇ। ਬਡਾਲੇ ਪਿੰਡ 'ਚ ਤਾਂ ਸਵਾਵਾਂ ਚੱਲ ਰਹੀਆਂ।
ਸੱਤ ਹੋ ਗਏ ਬਾਬਾ ਜੀ, ਸੱਤ ਸੱਤਾਂ ਦੀ ਸੱਤਾਂ ਦੀ ਕਰਤੀ ਜੀ।
ਸੱਤ ਹੋ ਗਏ, ਸੱਤ ਜਾਣਿਆਂ ਦੀ ਹੋ ਗਈ ਨਾ।
ਹਾਂਜੀ ਬਾਈ ਆਪਣੇ ਬਾਬਾ ਜੀ, ਇੱਕ ਦਾ ਨਾਮ ਗੁਰਚਰਨ ਸਿੰਘ, ਇੱਕ ਦਾ ਨਾਮ ਆ ਜੀ ਕੀ ਸਤਨਾਮ ਸਿੰਘ ਜੀ, ਇੱਕ ਦਾ ਨਾਮ ਉਹਦਾ ਕੀ ਨਾਮ ਸਿੰਦਰ ਸਿੰਘ,
ਕੀ ਨਾਮ ਨਾਮ ਕੀ ਉਹਨਾਂ ਦਾ ਸਾਰੇ ਦਾ? ਹਾਂ ਹਾਂ, ਇੱਕ ਜਿਹੜਾ ਇਧਰੋਂ ਸਵਰਾਜ ਟਰੈਕਟਰ ਵਾਲਾ
ਸਿੰਦਰ ਸਿੰਘ, ਇੱਕ ਇੱਕ ਬੱਗਾ, ਇੱਕ ਕਾਲਾ ਤੇ ਇੱਕ ਬਾਬਾ ਜੀ ਮੈਂ ਆਹ ਤੇ ਇੱਕ ਹੋਰ ਆ, ਇੱਕ ਮੇਰੇ ਚੇਤੇ ਨਹੀਂ ਗਾ, ਇੱਕ ਜੱਸਾ, ਜੱਸਾ ਸ਼ਹਿਰੀਆ।
ਬੱਗਾ, ਕਾਲਾ, ਹਾਂ, ਇੱਕ ਤੁਸੀਂ ਹੋ, ਬਸ ਉਹ ਇੱਕ ਦੋ ਹੋਰ ਜੱਸਾ। ਇਹ ਜਿਹੜੇ ਛੇ ਸੱਤ ਕਿਸਾਨਾਂ ਦੀ ਜਿਹੜੀ ਜਗ੍ਹਾ ਜਿਹੜੀ ਪੱਧਰ ਕਰ ਦਿੱਤੀ ਗਈ ਆ ਤੇ ਉਹਨਾਂ ਦੀ ਕਣਕ ਦੀ ਬਿਜਾਈ ਦੀ ਸ਼ੁਰੂਆਤ ਜਿਹੜੀ ਤੇ ਹੋ ਚੁੱਕੀ ਆ।
ਬਹੁਤ ਧੰਨਵਾਦ ਬਾਬਾ ਜੀ।
ਖਾਦ ਵੀ ਅੱਜ ਮੰਗਵਾ ਦਿੱਤੀ ਗਈ ਆ ਇਹਨਾਂ ਨੂੰ, ਬਾਕੀ ਜਿੰਨਿਆਂ ਕਿਸਾਨਾਂ ਨੂੰ ਖਾਦ ਰਹਿੰਦੀ ਆ ਉਹ ਵੀ ਮੰਗਵਾਵਾਂਗੇ ਹੋਰ। ਤੇ ਮੇਰੇ ਨਾਲ ਵੀਰ ਘੋਲਾ ਆ। ਘੋਲੇ ਵੀਰੇ, ਕਿਹੜੇ ਕਿਹੜੇ ਨੌਜਵਾਨਾਂ ਨੇ ਇੱਥੇ ਆਪਾਂ ਹਮਲਾ ਮਾਰਿਆ, ਕਿਹੜੇ ਕਿਹੜੇ ਪਿੰਡਾਂ ਦੇ ਨੌਜਵਾਨਾਂ ਨੇ?
ਬਾਬਾ ਜੀ ਆਪਣੇ ਬੁੱਟਰਾਂ ਪਿੰਡ ਦਾ ਸੀ, ਭੋਗਪੁਰ ਦੇ ਸੀ ਨੌਜਵਾਨ, ਮੰਗੇ ਕਿਆਂ ਦੇ ਸੀਗੇ ਤੇ ਆਪਣੇ ਹੋਰ ਵੀ ਲਾਗੇ ਇੱਕ ਦੋ ਪਿੰਡਾਂ ਦੇ ਸੀ ਮੁੰਡੇ।
ਹੂੰ, ਅੱਛਾ,
ਭਰਾ ਅੱਜ ਵੀ ਡਟਿਓ ਆ, ਸਾਰੇ ਟਰੈਕਟਰਾਂ ਤੇ ਚੱਲਣ ਡਏ ਆ ਸਾਰੇ।
ਸਾਰੇ ਚੱਲਣ ਦੇ
ਇਹ ਪਹਿਲੇ ਦਿਨ ਤੋਂ ਹੀ ਆਪਣੇ ਨਾਲ ਆ ਸਾਰੇ ਮੁੰਡੇ, ਜਦੋਂ ਪਾਣੀ।
ਨਾਲ, ਪਹਿਲੇ ਦਿਨ ਤੋਂ ਜਦੋਂ ਦਾ ਪਾਣੀ ਆਇਆ ਕਿਸ਼ਤੀਆਂ ਵਿੱਚ ਵੀ ਨਾਲ ਰਹੇ ਆ।
ਹਾਂਜੀ, ਇਹ ਸਾਰੇ ਅਕਵਾਲ ਹੁਣੀ, ਗੁਰਵਿੰਦਰ ਹੁਣੀ, ਸੁੱਖ ਸੀ, ਸਾਰੇ ਵੀਰ ਆਪਣੇ ਨਾਲ ਦਿਨ ਰਾਤ ਡਟਿਓ ਆ।
ਹਾਂ ਸਾਰੇ, ਹਾਂ ਆ ਆ ਗਿਆ ਮਨੀ।
ਇਹ ਮਣੀ ਜਿਹੜਾ ਹੁਣ ਵੀ ਟਰੈਕਟਰ ਤੇ ਚੜਿਆ ਉਹੀ ਸੀ ਵੀਰ।
ਹਾਂ, ਇਹ ਤਾਂ ਪਹਿਲੇ ਦਿਨ ਤੋਂ ਕਿਸ਼ਤੀਆਂ ਵੇਲੇ ਪਾਣੀ ਦੇ ਵਿੱਚ ਵੀ ਡਟੇ ਰਹੇ ਮੁੰਡੇ।
ਇਹ ਸਾਰੇ ਹਾਂਜੀ ਸਾਰੇ ਦਿਨ ਰਾਤ ਦੌੜੇ ਹੋ ਆ ਜੀ, ਗਾਂਹ ਵੀ ਨਾਲ ਆ ਜਿੱਦਾਂ ਵੀ ਸੰਸਥਾ ਜੋ ਸੇਵਾ ਲੱਗਦੀ।
ਹਾਂ ਬਿਲਕੁਲ ਬਿਲਕੁਲ, ਇਹ ਸੰਸਥਾ ਦਾ ਸਾਰੇ ਹੀ ਇੱਕ ਸੰਸਥਾ ਦੇ ਮੈਂਬਰ ਆ, ਭਰਾ ਆ, ਤੇ ਜਿਹੜੀਆਂ ਸੇਵਾਵਾਂ ਕਰ ਰਹੇ। ਇੱਕ ਸੁੱਖ ਹੋਰ ਮੁੰਡਾ ਪਿੰਡ ਲਾਗਿਓਂ ਵੀ ਆਏ ਆ ਕੋਈ, ਉਹਨਾਂ ਦਾ ਇੱਕ ਦਾ ਬਾਪ ਹੈ ਨਹੀਂ ਨਾ ਵਿਚਾਰੇ ਦਾ।
ਹਾਂ, ਮੁੰਡਾ ਪਿੰਡ ਆ, ਉਹਦਾ ਪੇ ਹੈ ਨੀਗਾ ਜੀ, ਮਾਂ ਪੁੱਤ ਹੀ ਰਹਿੰਦੇ ਆ।
ਹਾਂ, ਕਿੰਨੀ ਕਿੰਨੀ ਜ਼ਮੀਨ ਆ ਉਹਦੀ?
ਨੌ ਕਿੱਲੇ ਜ਼ਮੀਨ ਖਰਾਬ ਹੋ ਗਈ ਤਾਂ ਨੌ ਹੀ ਆ, ਸਾਧਨ ਸੁਧਨ ਵੀ ਹੈ ਨਹੀਂ ਟਰੈਕਟਰ ਉਹ ਤੋਂ ਕੋਈ।
ਉਹ ਵੀ ਹੁਣ ਕਰਾਂਗੇ ਹਨਾ, ਬਣਾਵਾਂਗੇ ਹੁਣ,
ਮਾਤੜ ਆ। ਹਾਂ, ਉਹ ਕਰਾਂਗੇ, ਉਹ ਜਿੰਨੇ ਤਿੰਨ ਚਾਰ ਖੇਤ ਹੋ ਗਏ ਕਰਾਂਗੇ, ਬਾਕੀ ਉਹਨੂੰ ਕਿਹਾ ਤੂੰ ਖੱਡੀਆਂ ਮਰਾ, ਬਾਕੀ ਵੀ ਕਰਾਂਗੇ, ਮੁੜ ਕੇ ਆਵਾਂਗੇ।
ਫਿਰ ਮੁੜ ਕੇ ਆਵਾਂਗੇ। ਇਹ ਗੱਲ ਤਾਂ ਅਸੀਂ ਸਭ ਤੋਂ ਜ਼ਰੂਰੀ ਆ। ਹੁਣ ਕਈਆਂ ਨੇ ਵੀਡੀਓ ਦੇਖਣੀ ਆ, ਆਪਾਂ ਇਹ ਕਿਹਾ ਵੀ ਤੁਸੀਂ ਜਿੱਥੇ ਖੱਡੀਆਂ ਮਾਰੋ, ਜਿਵੇਂ ਪੱਡੇ ਹੋਣੀ ਪਹਿਲਾਂ ਮਾਰੀਆਂ, ਖੱਡੀਆਂ ਮਾਰ ਲਓ, ਆਪਾਂ ਫਿਰ ਬਾਅਦ ਚ ਹਮਲਾ ਮਾਰ ਲਾਂਗੇ। ਦਸ ਦਿਨ ਪ੍ਰੋਪਰ ਅਸੀਂ ਇਹਨਾਂ ਦਿਨਾਂ ਦਾ ਫਿਰ ਰੱਖਾਂਗੇ ਕੈਂਪ, ਠੀਕ ਹੈ ਕੋਲੇ। ਆਪਾਂ ਦਸ ਕੁ ਦਿਨਾਂ ਬਾਅਦ ਨਾਲੇ ਤਾਂ ਬਡਾਲੇ ਦੇ ਵਿੱਚ ਜਿਹੜਾ ਸਾਡਾ ਡੇਢ ਦੋ ਸੌ ਕਿੱਲਾ ਹੋਰ ਪਿਆ ਉਹ ਪੱਧਰ ਕਰਾਂਗੇ, ਤੇ ਨਾਲੇ ਦਸ ਕੁ ਦਿਨ ਦਾ ਅਸੀਂ ਹੋਰ ਇੱਥੇ ਲਾਵਾਂਗੇ ਤੇ ਇਨਕੁਆਰੀ ਕਰਕੇ ਜਿਹੜੇ ਲੋੜਵੰਦ ਕਿਸਾਨ ਆ ਉਹਨਾਂ ਦੀ ਅਸੀਂ ਕਰਕੇ ਤਾਂ ਪੱਕਾ ਕਰਕੇ ਜਾਵਾਂਗੇ।
ਇਨਕੁਆਰੀ ਕਰਕੇ ਜਿਹੜੇ ਲੋੜਵੰਦ
ਹੁਣ ਅੱਜ ਅਸੀਂ ਸਾਡੀ ਟੀਮ ਜਾ ਰਹੀ ਆ ਤੇ ਸਾਡੇ ਕੋਲ ਕਬਾਲ ਭਾਜੀ ਬਾਈ ਜੀ ਹੁਣੀ ਆਏ। ਕਿਹੜਾ ਪਿੰਡ ਆ ਕਬਾਲ ਭਾਜੀ?
ਇਹ ਭਾਜੀ ਬਟਾਲਾ, ਬਟਾਲਾ ਕਲਾਂ ਜੀ।
ਬਡਾਲਾ ਕਲਾਂ ਤੋਂ ਹਨਾ।
ਹਾਂਜੀ ਹਾਂਜੀ, ਆਪਣੀ ਭੂਆ ਜੀ ਦੇ ਮੁੰਡੇ ਆ, ਡੀਸੀ ਭਾਜੀ ਆ ਜੀ।
ਅੱਛਾ ਅੱਛਾ। ਤੇ ਇਹ ਭਾਜੀ ਬਡਾਲਾ ਕਲਾਂ ਪਿੰਡ ਕਿੱਥੇ ਪੈਂਦਾ ਭਾਜੀ?
ਹਾਂਜੀ, ਕਰ ਲਓ।
ਬਡਾਲਾ ਕਲਾਂ ਭਾਈ, ਜ਼ਿਲ੍ਹਾ ਕਪੂਰਥਲਾ ਜੀ।
ਜ਼ਿਲ੍ਹਾ ਕਪੂਰਥਲਾ। ਤੇ ਸੇਵਾ ਲੈ ਕੇ ਅੱਜ ਤੁਸੀਂ ਆਏ ਨਾ ਕਿਸੇ?
ਸੇਵਾ ਲੈ ਕੇ ਭਾਈ ਦੋ ਡਰਮ ਤੇਲ ਦੇ ਜੀ, ਡੀਜ਼ਲ।
ਦੋ ਡਰਮ ਤੇਲ ਦੇ ਆ। ਪਿੰਡ ਵੱਲੋਂ ਜਾਂ ਆਪਣੇ ਵੱਲੋਂ ਤੁਸੀਂ?
ਆਪਣੇ ਲਈ ਭਾਜੀ, ਆਪਣਾ ਜੀ।
ਆਪਣੇ ਵੱਲੋਂ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਹੁਣਾਂ ਦਾ। ਤੇ ਜਿਹੜੀਆਂ ਦੋ ਡਰਮ ਤੇਲ ਦੇ ਜਿਹੜੇ ਉਹ ਲੈ ਕੇ ਅੱਜ ਪਹੁੰਚੇ ਆ ਇਹਨਾਂ ਕਿਸਾਨਾਂ ਦੇ ਲਈ। ਬਾਕੀ ਸਾਡਾ ਤੇਲ ਵੀ ਜਮ੍ਹਾਂ ਆ, ਸਾਡਾ ਇਸ ਪੰਪ ਦੇ ਉੱਪਰ ਤੇਲ ਜਮ੍ਹਾਂ ਹੈਗਾ, ਕਿਉਂਕਿ ਜਿੱਥੇ ਅੱਜ ਇੱਥੇ ਕਾਰਜ ਕਰ ਰਹੇ ਸੀ, ਸਾਡੇ ਪਿੱਛੇ ਕੋਈ ਲੋਕ ਬਡਾਲੇ ਜਾਣਾ ਤੇ ਸਾਨੂੰ ਫਿਰ ਜਿੱਥੇ ਅਸੀਂ ਹੁੰਦੇ ਸੀ ਉੱਥੇ ਆ ਜਾਂਦੇ ਸੀਗੇ। ਤੋ ਇੱਥੋਂ ਇੱਥੋਂ ਹੁਣ ਗਾਂਹ ਬਡਾਲੇ ਨੂੰ ਲਿਜਾਵਾਂਗੇ, ਜਿੰਨਾ ਤੇਲ ਹੈਗਾ, ਜਿੰਨੀ ਇੱਥੇ ਲੋੜ ਹੋਊਗੀ ਉਹ ਕਰਾਂਗੇ। ਬਾਕੀ ਸਾਰਾ ਇੱਥੇ ਪੰਪ ਤੇ ਜਮ੍ਹਾਂ ਕੀਤਾ, ਮੇਰਾ ਖਿਆਲ ਆ ਪਚਵੰਜਾ ਕੁ ਸੌ ਲੀਟਰ, ਪਚਵੰਜਾ ਕੁ ਸੌ ਲੀਟਰ ਸਾਡਾ ਡੀਜ਼ਲ ਜਿਹੜਾ ਇੱਥੇ ਪੰਪ ਤੇ ਜਮ੍ਹਾਂ ਕੀਤਾ ਸੀ, ਉਹ ਸਾਰਾ ਹੀ ਤਕਰੀਬਨ ਅਸੀਂ ਇੱਥੋਂ ਲੈ ਕੇ ਬਡਾਲੇ ਦੇ ਵਿੱਚ ਜਾਵਾਂਗੇ।
ਹੈਗਾ ਜੀ ਪਚਵੰਜਾ।
ਜਿੱਥੇ ਕੋਈ ਕਿਸਾਨ ਨੂੰ ਕੋਈ ਚਾਹੀਦਾ ਹੋਇਆ ਸਾਨਾ ਕੋਈ ਕੰਟੈਕਟ ਕਰ ਲਿਆ, ਆਪਾਂ ਉਹਦਾ ਇੱਥੇ ਕਰਾਂਗੇ। ਬਾਕੀ ਧੰਨਵਾਦ ਸਾਰਿਆਂ ਦਾ ਤੇ ਜਿਹੜੇ ਸੰਸਥਾ ਨਾਲ ਸਹਿਯੋਗ ਕਰ ਰਹੇ ਆ ਤੇ ਜਿਹੜੇ ਸਾਡੀ ਸੰਸਥਾ ਅੱਜ ਅੱਠ ਮੱਝਾਂ ਬਡਾਲਾ ਪਿੰਡ ਦੇ ਵਿੱਚ ਇਨਕੁਆਰੀਆਂ ਕਰਕੇ, ਜਿੱਥੇ ਚਾਰ ਮੱਝਾਂ ਚਾਰ ਗਾਈਆਂ ਉਹ ਅੱਜ ਚੱਲ ਪਈਆਂ, ਤੇ ਉਹ ਬਿਲਕੁਲ ਇਨਕੁਆਰੀਆਂ ਕਰਕੇ ਜਿਨ੍ਹਾਂ ਦੀ ਕੋਈ ਜ਼ਮੀਨ ਨਹੀਂ, ਕੋਈ ਕਿਸੇ ਦਾ ਕਮਾਈ ਦਾ ਸਾਧਨ ਨਹੀਂ, ਉਹਨਾਂ ਨੂੰ ਪਸ਼ੂ ਜਿਹੜੇ ਦੁੱਧ ਵਾਲੇ ਉਹ ਦਿੱਤੇ ਜਾਣਗੇ ਤੇ ਤਾਂ ਜੋ ਉਹ ਆਪਣੇ ਘਰਾਂ ਦੇ ਗੁਜ਼ਾਰੇ ਕਰ ਸਕਣਗੇ। ਤੇ ਧੰਨਵਾਦ ਬਾਈ ਜੀ ਬਹੁਤ ਬਹੁਤ ਸਾਰੇ ਸਾਡੇ ਭਰਾਵਾਂ ਦਾ, ਜਿਹੜੇ ਇਹੀ ਇੱਕ ਬਾਹਾਂ ਆ, ਤਦੇ ਸੰਸਥਾ ਏਡੇ ਵੱਡੇ ਕਾਰਜ ਕਰ ਰਹੀ ਆ ਜੇ ਸਾਡੇ ਨਾਲ ਸਹਿਯੋਗ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।